ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਸ਼ਖਸ ਬਾਰੇ ਗੱਲ ਕਰਨੀ ਆ ਤੇ ਇੱਕ ਉੱਘੇ ਸਿੱਖ ਬੁੱਧੀਜੀਵੀ ਨੂੰ ਇੱਕ ਸਵਾਲ ਵੀ ਕਰਨਾ ਆ। ਸੋ ਜਿਹੜਾ ਸ਼ਖਸ ਆ, ਉਹ ਹੈਗਾ ਰਾਜੀਵ ਕੁਮਾਰ ਸ਼ਰਮਾ। ਜਿਹੜਾ 1990 ਦਾ ਜਿਹੜਾ ਦਹਾਕਾ ਆ, ਉਹਦੇ ਅੰਤ ਦੇ ਵਿੱਚ ਇਹ ਜਿਹੜਾ ਰਾਜੀਵ ਕੁਮਾਰ ਸ਼ਰਮਾ ਆ, ਇਹ ਆਪਣਾ ਨਾਂ ਬਦਲ ਕੇ ਆਪਣੇ ਆਪ ਨੂੰ ਰਾਜੀਵ ਰੰਧਾਵਾ ਦੇ ਨਾਮ ਦੇ ਨਾਲ ਸਮਾਜ ਦੇ ਵਿੱਚ ਵਿਚਰਦਾ ਆ ਤੇ ਇਹ ਵੀ ਦੱਸਿਆ ਜਾਂਦਾ ਕਿ ਅੱਜ ਕੱਲ੍ਹ ਇਹ ਰਾਜੀਵ ਖਾਲੜਾ ਦੇ ਨਾਮ ਦੇ ਨਾਲ ਵੀ ਵਿਚਰਦਾ ਹੈ ਸਮਾਜ ਦੇ ਵਿੱਚ। ਤੇ ਜਿਹੜੇ ਭਾਈ ਜਸਵੰਤ ਸਿੰਘ ਜੀ ਖਾਲੜਾ ਆ, ਉਹਨਾਂ ਦਾ ਇਹ ਨੇੜਲਾ ਬੰਦਾ ਸੀਗਾ। ਮਨੁੱਖੀ ਅਧਿਕਾਰਾਂ ਦੇ ਉੱਤੇ ਇਹ ਉਹਨਾਂ ਦੇ ਨਾਲ ਕੰਮ ਕਰਦਾ ਸੀਗਾ। ਸੋ ਜਿਹੜੀ ਸਿੱਖ ਬੁੱਧੀਜੀਵੀ ਦਾ ਮੈਂ ਜ਼ਿਕਰ ਕੀਤਾ ਆ, ਉਹ ਹੈਗੇ ਨੇ ਭਾਈ ਅਜਮੇਰ ਸਿੰਘ ਜੀ। ਕਾਫੀ ਸਤਿਕਾਰਯੋਗ ਨੇ। ਪਿਛਲੇ 2-3 ਦਹਾਕਿਆਂ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਸਿੱਖ ਸੰਘਰਸ਼ ਦੇ ਉੱਤੇ ਲਿਖੀਆਂ ਆ। ਸੋ ਉਹਨਾਂ ਨੂੰ ਵੀ ਸਵਾਲ ਆ ਇਸ ਸ਼ਖਸ ਨੂੰ ਲੈ ਕੇ। ਸੋ ਅੰਤ ਦੇ ਵਿੱਚ ਤੁਹਾਨੂੰ ਇਹ ਦੱਸਾਂਗੇ ਕਿ ਮੇਰਾ ਸਵਾਲ ਭਾਈ ਅਜਮੇਰ ਸਿੰਘ ਨੂੰ ਕੀ ਆ ਇਸ ਰਾਜੀਵ ਰੰਧਾਵਾ ਨਾਮ ਦੇ ਸ਼ਖਸ ਨੂੰ ਲੈ ਕੇ। ਸੋ ਆਪਾਂ ਜੇ ਰਾਜੀਵ ਰੰਧਾਵੇ ਬਾਰੇ ਗੱਲ ਕਰਨੀ ਆ, ਮੈਂ ਇੱਕ ਕਿਤਾਬ ਦਾ ਹਵਾਲਾ ਦੇਵਾਂਗਾ। ਉਹ ਕਿਤਾਬ ਦਾ ਨਾਮ ਹੈਗਾ Faith, Gender and Activism in the Punjab. ਇਹ ਮਲਕਾ ਕੌਰ ਇਸ ਕਿਤਾਬ ਦੀ ਆਥਰ ਆ। ਉਹਦੇ ਵਿੱਚੋਂ ਮੈਂ ਕੁਝ ਤੁਹਾਨੂੰ ਪੈਰੇ ਪੜ੍ਹ ਕੇ ਤੁਹਾਨੂੰ ਸੁਣਾਉਂਗਾ ਰਾਜੀਵ ਰੰਧਾਵਾ ਦੇ ਮੁਤਲਕ। Rajiv, a long-time acquaintance of Jaswant's, had become a common fixture at the Khalra home. He carried a business card identifying himself as a journalist. Rajiv Bhai Jaswant Singh ji Khalra ਦਾ ਇੱਕ ਲੰਬੇ ਚਿਰ ਤੋਂ ਵਾਕਫ ਸੀਗਾ ਤੇ ਉਹ ਅਕਸਰ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਘਰੇ ਆਉਂਦਾ ਜਾਂਦਾ ਸੀਗਾ ਤੇ ਨਾਲ ਆਪਣੇ ਇੱਕ ਬਿਜ਼ਨਸ ਕਾਰਡ ਰੱਖਦਾ ਸੀ, ਜਿਹਦੇ ਉੱਤੇ ਇਹ ਲਿਖਿਆ ਸੀਗਾ ਕਿ ਉਹ ਇੱਕ ਪੱਤਰਕਾਰ ਆ। He had come to accompany Jaswant to his morning meeting with a journalist of the Indian Express on the issue of clandestine cremations. ਤੇ ਉਸ ਸਵੇਰੇ, ਜਿਹੜੀ ਸਵੇਰ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਘਰੋਂ ਪੰਜਾਬ ਪੁਲਿਸ ਨੇ ਚੱਕਿਆ, ਉਸ ਸਵੇਰੇ ਰਾਜੀਵ ਉਹਨਾਂ ਦੇ ਘਰੇ ਆਇਆ ਹੋਇਆ ਸੀਗਾ ਤੇ ਉਹਨਾਂ ਨੇ ਇਕੱਠਿਆਂ ਇੱਕ ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਨੂੰ ਮਿਲਣਾ ਸੀ, ਜਿਹੜੀਆਂ ਅਣਪਛਾਤੀਆਂ ਲਾਸ਼ਾਂ ਬਾਰੇ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਸੀ, ਉਸ ਦੇ ਮੁਤਲਕ ਉਹਨਾਂ ਨੇ ਉਸ ਪੱਤਰਕਾਰ ਨੂੰ ਮਿਲਣਾ ਸੀ। As Rajiv settled into the drawing room, Paramjit heard of Jaswant untangle the garden hose and reverse the car out the gate. When she hurried out to walk to work, Jaswant was washing the car, half dressed for the meeting. She rushed across the main road to the Guru Nanak Dev University and noted present in the library register at 9:05 a.m. ਉਸ ਸਵੇਰੇ ਬੀਬੀ ਪਰਮਜੀਤ ਕੌਰ ਖਾਲੜਾ ਜਲਦੀ ਜਲਦੀ ਤਿਆਰ ਹੋ ਕੇ ਤੇ ਉਹ ਕੰਮ ਤੇ ਜਾ ਰਹੇ ਸੀਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ। ਉਹ 9:05 ਨੂੰ ਉੱਥੇ ਪਹੁੰਚੇ ਆ ਤੇ ਜਦੋਂ ਉਹ ਘਰੇ ਨਿਕਲੇ ਆ, ਉਹਨਾਂ ਨੇ ਇਹ ਵੇਖਿਆ ਕਿ ਭਾਈ ਜਸਵੰਤ ਸਿੰਘ ਜੀ ਖਾਲੜਾ ਆਪਣੀ ਗੱਡੀ ਧੋ ਰਹੇ ਸੀਗੇ ਤੇ ਹਜੇ ਉਹ ਤਿਆਰ ਨਹੀਂ ਸੀ ਉਸ ਮੀਟਿੰਗ ਦੇ ਲਈ। At 9:25 a.m., she received a message that there was an urgent call from home. Rajiv informed her that a police party had come to the gate, grabbing at Jaswant while a sky blue Maruti van purred outside. 9:25 ਨੂੰ ਰਜੀਵ ਰੰਧਾਵਾ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਇੱਕ ਸੁਨੇਹਾ ਪਹੁੰਚਾਉਂਦਾ ਆ ਕਿ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਭਾਈ ਜਸਵੰਤ ਸਿੰਘ ਜੀ ਖਾਲੜਾ ਨੂੰ ਘਰੋਂ ਲੈ ਗਏ ਆ। ਇੱਕ ਨੀਲੇ ਰੰਗ ਦੀ ਮਰੂਤੀ ਬਾਹਰ ਖੜੀ ਸੀ ਗੇਟ ਦੇ ਤੇ ਉਹਦੇ ਵਿੱਚ ਉਹਨਾਂ ਨੂੰ ਬਿਠਾ ਕੇ ਤੇ ਲੈ ਗਏ ਆ। Down the road, the van slowed. Neighbor Kirpal Singh Randhawa was returning home. Jaswant craned out his neck to tell Randhawa he was being taken away by these policemen. ਤੇ ਉਸ ਗਲੀ ਦੇ ਵਿੱਚੋਂ ਜਦੋਂ ਉਹ ਨੀਲੇ ਰੰਗ ਦੀ ਮਰੂਤੀ ਨਿਕਲ ਰਹੀ ਸੀਗੀ, ਦੂਜੇ ਪਾਸਿਓਂ ਉਹਨਾਂ ਦੇ ਗੁਆਂਢੀ, ਜਿਨ੍ਹਾਂ ਦਾ ਨਾਂ ਕਿਰਪਾਲ ਸਿੰਘ ਰੰਧਾਵਾ, ਉਹ ਆ ਰਹੇ ਸੀਗੇ ਘਰ ਨੂੰ ਤੇ ਜਸਵੰਤ ਸਿੰਘ ਜੀ ਖਾਲੜਾ ਨੇ ਆਪਣੀ ਗਰਦਨ ਵੈਨ ਦੇ ਵਿੱਚੋਂ ਬਾਹਰ ਕੱਢ ਕੇ ਤੇ ਕਿਰਪਾਲ ਸਿੰਘ ਰੰਧਾਵਾ ਨੂੰ ਇਹ ਗੱਲ ਦੱਸੀ ਆ ਕਿ ਪੰਜਾਬ ਪੁਲਿਸ ਮੈਨੂੰ ਲੈ ਚੱਲੀ ਆ ਇੱਥੋਂ। Rajiv, who had accompanied Mrs. Khalra for the first police report, had been her sole advisor on the spot. That first police report, too, had not named anyone, on Rajiv's advice, even as other eyewitnesses that day had caught glimpses of familiar local policemen. ਜਦੋਂ ਬੀਬੀ ਪਰਮਜੀਤ ਕੌਰ ਖਾਲੜਾ ਨੇ ਪਹਿਲੀ ਪੁਲਿਸ ਰਿਪੋਰਟ ਲਿਖਾਈ ਆ, ਉਹਨਾਂ ਦੇ ਨਾਲ ਰੰਜੀਵ ਰੰਧਾਵਾ ਸੀਗਾ। ਇਹ ਦੋ ਜਾਣਿਆਂ ਨੇ ਪਹਿਲੀ ਪੁਲਿਸ ਰਿਪੋਰਟ ਲਿਖਾਈ ਆ ਤੇ ਇਸ ਪਹਿਲੀ ਪੁਲਿਸ ਰਿਪੋਰਟ ਦੇ ਵਿੱਚ ਕਿਸੇ ਇੱਕ ਪੁਲਿਸ ਮੁਲਾਜ਼ਮ ਦਾ ਨਾਂ ਨਹੀਂ ਦਰਜ। ਇਹੀ ਲਿਖਿਆ ਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਅਗਵਾ ਕਰ ਲਿਆ ਘਰੋਂ। ਤੇ ਇਹ ਜਿਹੜੀ ਸਲਾਹ ਦਿੱਤੀ ਆ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਕਿ ਆਪਾਂ ਕਿਸੇ ਦਾ ਨਾਂ ਨਾ ਲਿਖੀਏ, ਇਸ ਗੱਲ ਦੇ ਬਾਵਜੂਦ ਕਿ ਉਹਨਾਂ ਨੇ ਅੱਖੀਂ, ਰਜੀਵ ਨੇ ਆਪਣੇ ਅੱਖੀਂ ਉਹ ਪੁਲਿਸ ਮੁਲਾਜ਼ਮ ਵੇਖੇ ਸੀਗੇ, ਕਿਰਪਾਲ ਸਿੰਘ ਰੰਧਾਵਾ ਨੇ ਵੀ ਆਪਣੇ ਅੱਖੀਂ ਵੇਖੇ ਸੀਗੇ ਤੇ ਹੋਰ ਜਿਹੜੇ ਮੁਹੱਲੇ ਦੇ ਲੋਕ ਆ, ਉਹਨਾਂ ਨੇ ਉਹ ਜਿਹੜੇ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਪਛਾਣਿਆ ਵੀ ਸੀ। ਇਹ ਰਣਜੀਵ ਰੰਧਾਵਾ ਦੇ ਸਲਾਹ ਦੇ ਅਧੀਨ ਬੀਬੀ ਪਰਮਜੀਤ ਕੌਰ ਖਾਲੜਾ ਨੇ ਕਿਸੇ ਦਾ ਨਾਂ ਨਹੀਂ ਲਿਖਾਇਆ, ਕਿਉਂਕਿ ਉਹਨਾਂ ਨੂੰ ਰਜੀਵ ਦੇ ਉੱਤੇ ਭਰੋਸਾ ਸੀ। ਉਹ ਬਹੁਤ ਲੰਬੇ ਚਿਰ ਤੋਂ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਨਾਲ ਮਨੁੱਖੀ ਅਧਿਕਾਰਾਂ ਦੇ ਮਸਲਿਆਂ ਦੇ ਉੱਤੇ ਵਿਚਰਦਾ ਸੀ। ਇੱਕ ਪਰਿਵਾਰਕ ਤੌਰ ਤੇ ਵੀ ਭਰੋਸਾ ਹੁੰਦਾ ਆ। Some stories and the depth of conspiracy were not clear even to us in the eye of the storm till many years later, said Rajvinder Bains. He remembers that it was right before Parmjeet's own testimony in the CBI Patiala court that a strange conversation began unraveling the role of Rajiv Singh, the man on the spot when Jaswant was abducted. ਇਹ ਜਿਹੜੀ ਸਟੇਟਮੈਂਟ ਹੈ, ਇਹ ਰਾਜਵਿੰਦਰ ਬੈਂਸ ਦੀ ਆ। ਰਾਜਵਿੰਦਰ ਬੈਂਸ ਜਸਟਿਸ ਅਜੀਤ ਸਿੰਘ ਬੈਂਸ ਦੇ ਪੁੱਤਰ ਨੇ ਤੇ ਉਹ ਇੱਕ ਮਨੁੱਖੀ ਅਧਿਕਾਰਾਂ ਦੇ ਵਕੀਲ ਨੇ। PHRO, Punjab human rights organisation ਲਈ ਇੱਕ ਮਨੁੱਖੀ ਅਧਿਕਾਰਾਂ ਤੇ ਵਕੀਲ ਦੇ ਤੌਰ ਤੇ ਉਹ ਕੰਮ ਕਰਦੇ ਆ। ਸੋ ਉਹਨਾਂ ਦਾ ਇਹ ਕਹਿਣਾ ਹੈ ਇਸ ਸਟੇਟਮੈਂਟ ਦੇ ਵਿੱਚ ਵੀ ਸਾਨੂੰ ਇਹ ਨਹੀਂ ਸੀ ਪਤਾ ਕਿ ਇਹ ਜਿਹੜੀ ਸਾਜ਼ਿਸ਼ ਆ ਕਿੰਨੀ ਡੂੰਘੀ ਆ। ਜਦੋਂ ਇਹ ਸਾਰਾ ਕੁਝ ਵਾਪਰਿਆ, ਉਦੋਂ ਸਾਨੂੰ ਨਹੀਂ ਸੀ ਸਮਝ, ਕਈ ਸਾਲਾਂ ਬਾਅਦ ਸਾਨੂੰ ਸਮਝ ਲੱਗੀ ਆ। ਉਹ ਇਹ ਦੱਸਦੇ ਆ ਕਿ ਜਦੋਂ ਸੀਬੀਆਈ ਕੋਰਟ ਪਟਿਆਲਾ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਨੇ ਆਪਣੀ ਗਵਾਹੀ ਦੇਣੀ, ਗਵਾਹੀ ਦੇਣ ਤੋਂ ਪਹਿਲਾਂ ਇੱਕ ਸੀਬੀਆਈ ਦਾ ਵਕੀਲ ਮੇਰੇ ਕੋਲ ਭੱਜਿਆ ਭੱਜਿਆ ਆਇਆ, ਜਾਣੀ ਕਿ ਰਾਜਵਿੰਦਰ ਬੈਂਸ ਦੇ ਕੋਲ। A CBI lawyer rushed over to report that he had just overheard Rajiv telling Mrs. Khalra not to identify the defendant policeman and to just explain she vaguely knew that the police had taken Mr. Khalra. ਉਹ ਇਹ ਕਹਿੰਦੇ ਕਿ ਇੱਕ ਸੀਬੀਆਈ ਦਾ ਵਕੀਲ ਮੇਰੇ ਕੋਲ ਭੱਜਿਆ ਭੱਜਿਆ ਆਇਆ ਤੇ ਉਹਨੇ ਮੈਨੂੰ ਇਹ ਗੱਲ ਦੱਸੀ ਆ ਕਿ ਉਹਨੇ ਰਾਜੀਵ ਰੰਧਾਵਾ ਨੂੰ ਸੁਣ ਲਿਆ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਇਹ ਗੱਲ ਦੱਸਦਿਆਂ ਕਿ ਜਦੋਂ ਤੁਸੀਂ ਆਪਣੀ ਗਵਾਹੀ ਦੇਣੀ ਆ, ਤੁਸੀਂ ਜੱਜ ਨੂੰ ਇਹੀ ਕਹਿਣਾ ਆ ਕਿ ਮੈਨੂੰ ਨਹੀਂ ਪਤਾ ਵੀ ਭਾਈ ਜਸਵੰਤ ਸਿੰਘ ਜੀ ਖਾਲੜਾ ਨੂੰ ਕਿਹਨੇ ਅਗਵਾ ਕੀਤਾ। ਤੁਸੀਂ ਇਹ ਕਹਿ ਦਿਓ ਕਿ ਮੈਨੂੰ ਬਸ ਇਹ ਗੱਲ ਦਾ ਹੀ ਪਤਾ ਆ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਸੀਗੇ, ਪਰ ਮੈਨੂੰ ਇਹ ਨਹੀਂ ਪਤਾ ਵੀ ਕੌਣ-ਕੌਣ ਸੀਗੇ। ਤੇ ਜਦੋਂ ਮੈਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵਿਟਨੈਸ ਰੂਮ ਦੇ ਅੰਦਰ ਮੈਂ ਮਿਲਿਆ, ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਬੇਬਾਕ ਹੋ ਕੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਂ ਲਓ ਜਿਹੜੇ ਚਸ਼ਮਦੀਦ ਗਵਾਹਾਂ ਨੇ ਦੇਖੇ ਆ। ਸੋ ਇਹ ਦੂਜੀ ਵਾਰੀ ਇਸ ਕਿਤਾਬ ਦੇ ਵਿੱਚ ਲਿਖਿਆ ਕਿ ਰਾਜੀਵ ਰੰਧਾਵਾ ਦਾ ਇਦਾਂ ਲੱਗਦਾ ਵੀ ਉਹਦੀ ਇਹ ਕੋਸ਼ਿਸ਼ ਸੀ ਕਿ ਕਿਸੇ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਦਾ ਨਾਂ ਨਾ ਦਰਜ ਕੀਤਾ ਜਾਵੇ, ਕਿ ਵੀ ਮੋਟੀ ਜਿਹੀ ਗੱਲ ਇਹ ਦਰਜ ਹੋ ਜਾਵੇ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਸੀਗੇ ਪਰ ਉਹ ਅਣਪਛਾਤੇ ਸੀਗੇ। He remembers how the trusted Rajiv would come to Chandigarh to speak with him and take the responsibility of conveying trial strategies to Jaswant's group of friends. But by the time things played out in the court, much felt lost in transit. The suspicion around him grew also when Rajwinder gained a High Court order in August 2004, directing the court to complete the trial in 6 months. Rajiv and another fellow lashed out at me, asking, "Who asked you to pursue this strategy?" ਅਗਸਤ 2004 ਦੇ ਵਿੱਚ ਜਿਹੜੀ ਸ਼ੱਕ ਸੀ ਰਾਜੀਵ ਰੰਧਾਵਾ ਦੇ ਉੱਤੇ, ਹੋਰ ਵੀ ਉਹ ਵੱਧ ਗਈ ਜਦੋਂ ਰਾਜਵਿੰਦਰ ਬੈਂਸ ਨੇ ਇਹ ਹਾਈ ਕੋਰਟ ਦਾ ਆਰਡਰ ਹਾਸਲ ਕੀਤਾ ਕਿ ਜਿਹੜਾ ਕੇਸ ਆ ਉਹ 6 ਮਹੀਨਿਆਂ ਦੇ ਵਿੱਚ ਨਿਬੇੜਿਆ ਜਾਵੇ। ਰਾਜਵਿੰਦਰ ਬੈਂਸ ਇਹ ਦੱਸਦੇ ਨੇ ਕਿ ਜਦੋਂ ਮੈਂ ਉਹ ਕੋਰਟ ਆਰਡਰ ਹਾਸਲ ਕੀਤਾ ਆ, ਜਿਹੜਾ ਰਾਜੀਵ ਰੰਧਾਵਾ ਉਹ ਮੇਰੇ ਨਾਲ ਕਾਫੀ ਪਰੇਸ਼ਾਨ ਹੋਇਆ ਤੇ ਉਹਦੇ ਨਾਲ ਇੱਕ ਹੋਰ ਵਿਅਕਤੀ ਸੀਗਾ, ਤੇ ਉਹਨਾਂ ਦੋਨਾਂ ਜਾਣਿਆਂ ਨੇ ਮੈਨੂੰ ਇਹ ਗੱਲ ਕਹੀ ਵੀ ਤੈਨੂੰ ਇਹ ਕੋਰਟ ਆਰਡਰ ਲੈਣ ਦੀ ਕੀ ਲੋੜ ਸੀਗੀ। ਤੇ ਜਿਹੜਾ ਇਹ ਰਾਜੀਵ ਰੰਧਾਵਾ ਆ, ਇਹਨੇ ਇੱਕ ਸਪੀਚ ਦੇ ਵਿੱਚ ਇਹ ਗੱਲ ਆਖੀ ਸੀਗੀ ਕਿ 1947 ਤੋਂ ਬਾਅਦ ਜੇ ਇੱਕ ਚੌਥੇ ਨੰਬਰ ਤੇ ਵੱਡਾ ਭਾਰਤ ਦਾ ਜਰਨੈਲ ਹੋਇਆ, ਉਹ KPS Gill ਹੋਇਆ। ਤੇ ਇਸ ਗੱਲ ਦਾ ਵੀ ਉਹਨੇ ਅਫਸੋਸ ਪ੍ਰਗਟਾਇਆ ਕਿ ਜਦੋਂ KPS Gill ਮਰਿਆ, ਉਹਦੇ ਭੋਗ ਤੇ ਸਿਰਫ ਦੋ ਬੰਦੇ ਗਏ। ਉਹਨਾਂ ਦੇ ਵਿੱਚੋਂ ਕੈਪਟਨ ਅਮਰਿੰਦਰ ਸਿੰਘ ਸੀਗੇ, ਜੋ ਕਿ ਚੋਰੀ ਚੋਰੀ ਗਏ ਆ ਉਹਦੇ ਭੋਗ ਦੇ ਉੱਤੇ, ਤੇ ਦੂਜਾ ਜਤਿੰਦਰ ਪੰਨੂ।
उसके बाद 91 92 में पंजाब में जो सबसे लंबी इंसर्जेंसी चली 1984 से 92 तक 8 साल के लिए, जिसमें एक नए मुल्क के उदय की बात कर रहा था, पाकिस्तान खालिस्तान का नाम का एक नए मुल्क की, जिसकी राजधानी अमृतसर कहते थे। लेकिन उस इंसर्जेंसी को जो कुचला सरदार KPS Gill ने, तो उनकी मौत जब 26 मई 2017 को हुई दिल्ली में, तो सबसे दुर्भाग्यपूर्ण बात उससे भी बड़ी ये थी कि हिंदुस्तान का कोई भी लीडर, कांग्रेसी, भाजपा का या अकाली दल का या जनता दल का या एनी पार्लियामेंट्री लीडर उनके घर नहीं गया। तो उससे अगली बड़ी बात, कॉन्स्टिट्यूशन क्लब में जब उनकी भोग सेरेमनी हुई 7-8 दिन बाद 3 जून 2017 को, तो उसको आज भी आप वीडियो देख सकते हैं किसी भी पत्रकार दिल्ली के से या आर्काइवल रिकॉर्ड से। तो ना तो उसमें सिर्फ एक ही आदमी के, पंजाब के मुख्यमंत्री सरदार अमरिंदर सिंह के अलावा और कोई नहीं आया। और एक बीजेपी के लीडर यदि आए अमृतसर से तो वो थी लक्ष्मीकांता चावला, जो इंसर्जेंसी के दौर में अमृतसर में रही और जिन्होंने उनका साथ दिया। तीसरे लीडर थे सीपीआई के लोकल लीडर अमृतसर से जतिंदर पन्नू, वो आए। तो मेरे दिमाग में एक क्वेश्चन तभी से कौंध रहा था कि यार इतने बड़े जरनैल हों और उनकी इतनी मतलब अवहेलना हो जाए, इतनी नेग्लिजेंस।
ਇੱਕ ਦੂਜੀ ਇੰਟਰਵਿਊ ਇਹ ਆਲਟਰਨੇਟਿਵ ਮੀਡੀਆ ਚੈਨਲ ਨੂੰ ਦਿੰਦਾ ਆ, ਜਿਹਦੇ ਵਿੱਚ ਜੀਬੀ ਸਿੱਧੂ ਦੀ ਕਿਤਾਬ ਦ ਖਾਲਿਸਤਾਨ ਕੰਸਪੀਰਸੀ ਦਾ ਹਵਾਲਾ ਦਿੰਦਾ ਆ। ਇਹ ਕਹਿੰਦਾ ਹੈ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ, ਇਹ ਇੰਦਰਾ ਗਾਂਧੀ ਦੀ ਪੈਦਾਇਸ਼ ਸੀਗੇ, ਕਿ ਇੰਦਰਾ ਗਾਂਧੀ ਚਾਹੁੰਦੀ ਸੀ ਕਿ 1985 ਦੀਆਂ ਇਲੈਕਸ਼ਨਾਂ ਮੈਂ ਜਿੱਤਣੀਆਂ, ਇਸ ਕਰਕੇ ਉਹਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਖੜੇ ਕੀਤਾ।
जीबीएस सिद्धू की पुस्तक है the Khalistan conspiracy. GBS Sidhu थे, वो आईपीएस ऑफिसर थे 1964 बैच के, लेकिन दिल्ली से राजीव गांधी, अरुण नेहरू और अरुण सिंह और इनसे पहले संजय गांधी ने और कमलनाथ, इन लोगों ने एक खालिस्तानी लॉबी बनाने के लिए पुरजोर कोशिश की और ये मूवमेंट को सपोर्ट किया एक्सट्रेनियसली और इवन फाइनेंशियली भी। तो उनका कहना ये साफ है कि ये इनके दिमाग में था कि हमने तो 1971 में बांग्लादेश भी पाकिस्तान से अलग कर दिया, लेकिन 77 में इलेक्शन कांग्रेस पार्टी हार गई और उनको 75 में इमरजेंसी भी लगानी पड़ गई। तो इसलिए Bhindranwale को मतलब एक एंटी नेशनल फिगर पुट करके खालिस्तान की मूवमेंट का हुआ खड़ा करके सारे हिंदुस्तान में इलेक्शंस जीती जाए 1985 की।
ਜਿਹੜਾ ਇਹ ਰਾਜੀਵ ਰੰਧਾਵਾ ਆ, ਇਹ KPS Gill ਦਾ ਪ੍ਰਸ਼ੰਸਕ ਆ। ਉਹੀ KPS Gill ਜਿਹਦੇ ਤੇ ਬੇਸ਼ੱਕ ਇੱਕ ਕਾਨੂੰਨੀ ਕਾਰਵਾਈ ਨਹੀਂ ਹੋਈ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਕਤਲ ਦੇ ਕੇਸ ਦੇ ਵਿੱਚ, ਪਰ ਇੱਕ SPO, special police officer Kuldeep Singh ਦੀ ਗਵਾਹੀ ਦੇ ਮੁਤਾਬਕ ਜਿਹੜੇ ਜਸਵੰਤ ਸਿੰਘ ਜੀ ਖਾਲੜਾ ਆ, ਜਦੋਂ ਘਰੋਂ ਅਗਵਾ ਕੀਤੇ ਗਏ, ਉਹਨਾਂ ਨੂੰ ਐਸਐਸਪੀ ਅਜੀਤ ਸੰਧੂ ਦੇ ਘਰੇ ਲੈ ਕੇ ਗਏ ਤੇ ਉੱਥੇ KPS Gill ਨੇ ਖੁਦ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਅੱਧੇ ਘੰਟੇ ਦੇ ਲਈ ਇੰਟਰੋਗੇਸ਼ਨ ਕੀਤੀ ਆ। ਇਹ ਐਸਪੀਓ ਕੁਲਦੀਪ ਸਿੰਘ ਦੀ ਗਵਾਹੀ ਆ ਉਸ ਕੇਸ ਦੇ ਵਿੱਚ। ਤੇ ਬੇਸ਼ੱਕ ਕੋਈ ਕਾਨੂੰਨੀ ਕਾਰਵਾਈ KPS Gill ਦੇ ਖਿਲਾਫ ਨਹੀਂ ਹੋਈ, ਉਸ ਸਮੇਂ ਤੇ ਜਿਹੜਾ ਡੀਜੀਪੀ ਪੰਜਾਬ ਪੁਲਿਸ ਦਾ ਸੀ, ਉਹ KPS Gill ਸੀਗਾ ਤੇ ਪੰਜਾਬ ਪੁਲਿਸ ਦੇ ਅੰਦਰ ਪੱਤਾ ਵੀ ਨਹੀਂ ਸੀ ਹਿਲਦਾ KPS Gill ਦੀ ਪ੍ਰਵਾਨਗੀ ਤੋਂ ਬਿਨਾਂ। ਸੋ ਜਿਹੜੇ ਸਿੱਖ ਬੁੱਧੀਜੀਵੀ ਭਾਈ ਅਜਮੇਰ ਸਿੰਘ ਜੀ ਆ, ਉਹ ਇਹ ਸਾਰੇ ਸਿਲਸਿਲੇ ਨਾਲ ਕਿੱਦਾਂ ਜੁੜਦੇ ਆ? ਜੁੜਦੇ ਇਦਾਂ ਆ ਕਿ ਭਾਈ ਅਜਮੇਰ ਸਿੰਘ ਦੀ ਕਾਫੀ ਨੇੜਤਾ ਆ ਇਸ ਰਾਜੀਵ ਰੰਧਾਵੇ ਦੇ ਨਾਲ। ਜਦੋਂ ਉਹਨਾਂ ਨੇ ਆਪਣੀ ਕਿਤਾਬ ਲਾਂਚ ਕੀਤੀ ਆ, Darkness Defied: Life and Legacy of Jaswant Singh Ji Khalra, English edition ਜਦੋਂ ਉਹਨਾਂ ਨੇ ਲਾਂਚ ਕੀਤੀ ਆ ਭਾਈ ਗੁਰਦਾਸ ਹਾਲ, ਜਿਹੜਾ ਕਿ ਦਰਬਾਰ ਸਾਹਿਬ ਦੇ ਨੇੜੇ ਆ, ਉਹ ਜਿਹੜਾ ਇਵੈਂਟ ਆ, ਉਹ ਇਸ ਰਾਜੀਵ ਰੰਧਾਵੇ ਨੇ ਸਾਰਾ ਅਰੇਂਜ ਕੀਤਾ ਆ।
ਤੇ ਭਾਈ ਅਜਮੇਰ ਸਿੰਘ ਜੀ ਹੋਣਾਂ ਦੇ ਜਿਹੜੇ ਇਹ ਪੂਰਨੇ ਪਾਏ ਆ, ਇਹ ਅੱਜ ਅਸੀਂ ਵਾਹਿਗੁਰੂ ਤੋਂ ਅਰਦਾਸ ਕਰੀਏ ਕਿ ਇਹਨਾਂ ਦੀ ਉਮਰ 100 ਸਾਲ, 105 ਸਾਲ ਹੋਵੇ ਤੇ 10, 12, 14 ਕਿਤਾਬਾਂ ਹੋਰ ਪੰਥ ਦੀ ਝੋਲੀ 'ਚ ਪਾ ਕੇ ਜਾਣ। ਤੇ ਇਹ ਬਾਕੀ ਹੋ ਸਕਦਾ ਵਾਹਿਗੁਰੂ ਸਾਨੂੰ ਇੰਨੀ ਕੁ ਮੱਤ ਬਖਸ਼ ਦੇ ਤੇ ਉਸ ਦੌਰ ਦੇ ਵਿੱਚ ਅਸੀਂ ਸੰਤ ਬਾਬਾ ਜਰਨੈਲ ਸਿੰਘ ਦੀ ਫੋਟੋ ਨੋਟਾਂ ਦੇ ਉੱਤੇ ਵੀ ਕਿਤੇ ਵੇਖ ਲਈਏ, ਭਾਵੇਂ ਉਹ ਨੋਟ ਕਿਸੇ ਮੁਲਕ ਦੇ ਹੋਣ।
ਤੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਵੀ ਪੰਜਾਬ ਯੂਨੀਵਰਸਿਟੀ ਵਿੱਚ ਵੀ ਭਾਈ ਅਜਮੇਰ ਸਿੰਘ ਜੀ ਸ਼ਾਮਲ ਹੁੰਦੇ ਆ ਤੇ ਨਾਲ ਇਹਨਾਂ ਦੇ ਇਹੀ ਰਾਜੀਵ ਰੰਧਾਵਾ ਹੁੰਦਾ ਆ। ਤੇ ਜਿਹੜੇ ਭਾਈ ਅਜਮੇਰ ਸਿੰਘ ਜੀ ਆ, ਉਹ ਪੜ੍ਹੇ ਲਿਖੇ ਸਿੱਖ ਬੁੱਧੀਜੀਵੀ ਨੇ। ਇਹ ਕਿੱਦਾਂ ਹੋ ਸਕਦਾ ਕਿ ਉਹਨਾਂ ਨੂੰ ਰਾਜੀਵ ਰੰਧਾਵੇ ਦੇ ਪਿਛੋਕੜ ਬਾਰੇ ਨਾ ਪਤਾ ਹੋਵੇ? ਆਪਾਂ ਇਸ ਗੱਲ ਨੂੰ ਮੰਨ ਸਕਦੇ ਹਾਂ ਕਿ ਇੱਕ ਅਨਪੜ੍ਹ ਅਣਜਾਣ ਬੰਦਾ ਇਹੋ ਜਿਹੇ ਵਿਅਕਤੀ ਦੇ ਨਾਲ ਵਿਚਰਦਾ ਹੋਊਗਾ, ਪਰ ਭਾਈ ਅਜਮੇਰ ਸਿੰਘ ਜੀ ਇੱਕ ਉੱਘੇ ਸਿੱਖ ਬੁੱਧੀਜੀਵੀ ਆ, ਇਹ ਕਿੱਦਾਂ ਹੋ ਸਕਦਾ ਵੀ ਉਹਨਾਂ ਨੂੰ ਇਸ ਬੰਦੇ ਦੇ ਪਿਛੋਕੜ ਬਾਰੇ ਨਾ ਪਤਾ ਹੋਵੇ? ਸੋ ਭਾਈ ਅਜਮੇਰ ਸਿੰਘ ਜੀ ਕਾਫੀ ਸਤਿਕਾਰਯੋਗ ਨੇ। ਜਦੋਂ ਵੀ ਉਹਨਾਂ ਦੀ ਕੋਈ ਕਿਤਾਬ ਛਪਦੀ ਆ, ਮੈਂ ਜ਼ਰੂਰ ਖਰੀਦਦਾ ਆ, ਪਰ ਮੇਰੇ ਵੱਲੋਂ ਇੱਕ ਸਵਾਲ ਆ ਉਹਨਾਂ ਨੂੰ ਕਿ ਤੁਸੀਂ ਇਹੋ ਜਿਹਾ ਸ਼ੱਕੀ ਕਿਸਮ ਦਾ ਵਿਅਕਤੀ ਨਾਲ ਕਿਉਂ ਲਈ ਫਿਰਦੇ ਆ?